ਇਸ ਘਰ ਦੇ ਵਿੱਚ ਇੱਕ ਇਕੱਲੀ ਅਪਾਹਜ ਭੈਣ ਆ ਤੇ ਜਿਹਨੂੰ ਆਂਢ ਗੁਆਂਢ ਵਾਲੇ ਹੀ ਸਾਂਭਦੇ ਆ, ਰੋਟੀ ਦਿੰਦੇ ਆ। ਤੇ ਇਹ ਗੋਡੇ ਸਿੱਧੇ ਹੋ ਜਾਂਦੇ ਆ?
ਨਾ ਜੀ, ਨਾ।
ਜਮਾ ਹੀ ਨਹੀਂ?
ਨਾ, ਲੱਤਾਂ ਵੀ ਸਿੱਧੀਆਂ ਨਹੀਂ ਮੇਰੇ।
ਚੱਲਣ ਦੀ ਕੋਸ਼ਿਸ਼ ਕੀਤੀ ਕਦੇ?
ਕੀਤੀ ਨਹੀਂ। ਮੈਂ ਨਾ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ, ਪਰ ਮੈਂ ਸੋਚ ਰਹੀ ਸੀ ਡਿੱਗ ਨਾ ਜਾਵਾਂ ਕੋਈ। ਹਾਂਜੀ, ਆਪਦੇ ਵੱਲੋਂ ਮੈਂ ਕੋਸ਼ਿਸ਼ ਨਹੀਂ ਛੱਡੀ, ਪੂਰੀ ਕੋਸ਼ਿਸ਼ ਕੀਤੀ।
ਪਰਮਿੰਦਰ ਭੈਣ ਦੇ ਪਾਪਾ ਦੀ, ਮੰਮੀ ਦੀ, ਭਰਾ ਦੀ ਮੌਤ ਹੋ ਗਈ ਆ। ਰੇਹੜੇ ਤੇ ਕਿਵੇਂ ਨਾ ਕਿਵੇਂ ਆਪਣੀ ਜ਼ਿੰਦਗੀ ਕੱਢ ਰਹੀ ਸੀ, ਵੀਲ ਚੇਅਰ ਤੇ ਕਿਵੇਂ ਨਾ ਕਿਵੇਂ ਆਪਣੀ ਜ਼ਿੰਦਗੀ ਦਾ ਭੈਣ ਸਫ਼ਰ ਕਰਦੀ ਸੀ। ਧੀ ਨੂੰ ਵੀ ਬੀਏ ਕਰਾਈ, ਪੁੱਤ ਨੂੰ ਵੀ ਬੀਏ ਕਰਾਈ। ਪਰਮਿੰਦਰ ਭੈਣ ਜਨਮ ਤੋਂ ਅਪਾਹਜ ਸੀ, ਪਰ ਕਮੀ ਕਿਸੇ ਚੀਜ਼ ਦੀ ਨਹੀਂ ਆਉਣ ਦਿੱਤੀ ਸਰਦਾਰ ਦਲੀਪ ਸਿੰਘ ਨੇ। 2 ਸਾਲਾਂ ਦੇ ਵਿੱਚ ਇਹ ਘਰ ਖਾਲੀ ਵਰਗਾ ਹੋ ਗਿਆ ਔਰ ਇੱਥੇ ਬੈਠੀ ਭੈਣ ਪਰਮਿੰਦਰ ਫਿਰ ਵੀ ਬੜੇ ਹੌਸਲੇ ਨਾਲ ਆਪਣਾ ਜੀਵਨ ਆਂਢ ਗੁਆਂਢ ਕਿਵੇਂ ਨਾ ਕਿਵੇਂ ਪ੍ਰਸ਼ਾਦਾ ਪਾਣੀ ਛਕ ਕੇ ਬਤੀਤ ਕਰੀ ਜਾਂਦੀ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਾਈ ਜੀ, ਇਸ ਟਾਈਮ ਅਸੀਂ ਖੜ੍ਹੇ ਹਾਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ, ਜਿੱਥੇ ਕਿ ਇਹ ਭੈਣ ਹੈ ਜੋ ਅਪਾਹਜ ਹੈ ਅਤੇ ਬੜੀ ਮੁਸ਼ਕਲ ਨਾਲ ਜ਼ਿੰਦਗੀ ਦਾ ਸਫ਼ਰ ਕੱਟ ਰਹੇ ਆ ਇਹ। ਅਸੀਂ ਬੇਨਤੀ ਕਰਦੇ ਹਾਂ ਬਾਈ ਗੁਰਪ੍ਰੀਤ ਜੀ ਨੂੰ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਇਸ ਭੈਣ ਦੀ ਜਿੰਨੀ ਹੋ ਸਕਦੀ ਹੈ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਅੱਜ ਇਸ ਭੈਣ ਦਾ ਸਹਾਰਾ ਬਣਨ ਦੀ ਸਮਾਜ ਨੂੰ ਲੋੜ ਹੈ ਅਤੇ ਅਸੀਂ ਬੇਨਤੀ ਕਰਦੇ ਹਾਂ ਬਾਈ ਗੁਰਪ੍ਰੀਤ ਨੂੰ ਵੀ ਇਸ ਭੈਣ ਨੂੰ ਆਪਣੇ ਪਰਿਵਾਰ, ਮਨੁੱਖਤਾ ਦੇ ਪਰਿਵਾਰ ਦੇ ਵਿੱਚ ਜਗ੍ਹਾ ਦਿੱਤੀ ਜਾਵੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਅਸੀਂ ਸ੍ਰੀ ਮੁਕਤਸਰ ਸਾਹਿਬ ਦੀ ਗਲੀਆਂ ਦੇ ਵਿੱਚ ਘੁੰਮ ਰਹੇ ਹਾਂ। ਇਹ ਸ੍ਰੀ ਮੁਕਤਸਰ ਸਾਹਿਬ ਦਾ ਸ਼ਹਿਰ ਆ ਜਿਹੜਾ, ਉੱਥੇ ਇੱਕ ਸੇਵਾ ਮਿਲੀ ਹੈ, ਇੱਕ ਭੈਣ ਆ ਅਪਾਹਜ, ਪਰਮਿੰਦਰ ਕੌਰ ਆ ਭੈਣ। ਪਰਮਿੰਦਰ ਕੌਰ ਭੈਣ ਦੇ ਘਰ ਅਸੀਂ ਅੱਜ ਆਏ ਆ, ਜਿੱਥੇ ਪੂਰਾ ਪਰਿਵਾਰ ਖਤਮ ਹੋ ਗਿਆ। ਕਿਹੜਾ ਘਰ ਆ ਭੈਣ?
ਆ ਘਰ ਤਾਂ ਆਹੀ ਹੈ ਜੀ।
ਆਹੀ ਘਰ ਆ ਤੇ ਇੱਥੇ
ਘਰ ਉਹ ਹੈ ਜੀ, ਇੱਧਰ ਬੈਠੀ ਹੋ ਸਾਹਮਣੇ।
ਅੱਛਾ, ਇਹ ਕਿਸੇ ਦਾ ਘਰ ਆ?
ਹਾਂਜੀ, ਪੜੋਸੀ ਹੈ।
ਪੜੋਸੀਆਂ ਦਾ। ਭੈਣੇ ਲੈ ਆਉਂਗੇ? ਆ ਜਾਓ। ਇਹ ਪਰਮਿੰਦਰ ਕੌਰ ਭੈਣ ਦੇ ਘਰੇ ਅਸੀਂ ਆਏ ਹਾਂ ਅੱਜ ਤੇ ਪਰਮਿੰਦਰ ਭੈਣ ਦੇ ਪਾਪਾ ਦੀ, ਮੰਮੀ ਦੀ, ਭਰਾ ਦੀ ਮੌਤ ਹੋ ਗਈ ਆ ਤੇ ਆਹ ਗਲੀ ਦੇ ਵਿੱਚ ਘਰ ਆ ਭੈਣ ਦਾ।
ਇਹ ਘਰ ਵੀ ਹੱਸਦਾ ਵਸਦਾ ਸੀ, ਖੁਸ਼ੀਆਂ ਖੇੜੇ ਸੀ, ਪਰ ਅੱਜ ਇਸ ਘਰ ਦੇ ਵਿੱਚ ਇੱਕ ਇਕੱਲੀ ਅਪਾਹਜ ਭੈਣ ਆ ਤੇ ਜਿਹਨੂੰ ਆਂਢ ਗੁਆਂਢ ਵਾਲੇ ਹੀ ਸਾਂਭਦੇ ਆ, ਰੋਟੀ ਦਿੰਦੇ ਆ। ਤੇ ਇੱਥੇ ਇੱਕ ਮਿਸਾਲ ਪੈਦਾ ਕੀਤੀ ਆ ਆਂਢੀਆਂ ਗੁਆਂਢੀਆਂ ਨੇ ਵੀ, ਵੀ ਸਾਡੇ ਸਮਾਜ ਦੇ ਵਿੱਚ ਅੱਜ ਵੀ ਕੁਝ ਚੰਗੇ ਲੋਕ ਰਹਿੰਦੇ ਆ। ਜਿੱਥੇ ਮਾਮੇ, ਮਾਸੀਆਂ, ਭੂਆ, ਚਾਚੇ, ਤਾਇਆਂ ਵਰਗੇ ਰਿਸ਼ਤੇ ਖਤਮ ਹੋਈ ਜਾਂਦੇ ਨੇ, ਉੱਥੇ ਇੱਕ ਗੁਆਂਢੀ ਆਪਣਾ ਫਰਜ਼ ਨਿਭਾ ਰਹੇ ਨੇ। ਜਿੱਥੇ ਅੱਜ ਸਾਰੇ ਰਿਸ਼ਤਿਆਂ ਨੂੰ ਮੰਨ ਲਓ ਤਰੇੜਾਂ ਪੈ ਰਹੀਆਂ, ਅਸੀਂ ਅਕਸਰ ਜਾ ਕੇ ਦੇਖਦੇ ਹਾਂ ਵੀ ਕਿੰਨੇ ਲੋਕ ਘਰਾਂ 'ਚ ਲਵਾਰਸਾਂ ਵਰਗੇ ਪਏ ਆ। ਆਸ-ਪਾਸ ਚਾਚੇ ਤਾਇਆਂ ਦੇ, ਮਾਮੇ ਮਾਸੀਆਂ ਦੇ ਸਾਰੇ ਵਧੀਆ ਵਧੀਆ ਪਰਿਵਾਰ ਤੇ ਚੰਗੇ ਘਰ ਹੁੰਦੇ ਆ, ਪਰ ਇੱਥੇ ਇਹ ਭੈਣ ਆ ਜਿਹੜੀ ਪਰਮਿੰਦਰ ਕੌਰ, ਬਾਵਾ ਕਹਿੰਦੇ ਇਹਨੂੰ, ਤੇ ਇਹ ਆਂਢੀਆਂ ਗੁਆਂਢੀਆਂ ਦੇ ਸਹਾਰੇ ਤੇ ਦਿਨ ਕੱਟ ਰਹੀ ਹੈ ਮੇਰੀ ਭੈਣ। ਸਤਿ ਸ੍ਰੀ ਅਕਾਲ ਪਰਮਿੰਦਰ ਭੈਣੇ, ਕਿਵੇਂ ਆ?
ਹਾਂਜੀ, ਠੀਕ ਹੈ ਜੀ।
ਠੀਕ ਆ। ਤੇਰਾ ਨਾਮ ਭੈਣੇ ਪਰਮਿੰਦਰ ਕੌਰ ਆ?
ਇਹ ਮੈਂ ਟੀਵੀ 'ਚ ਦੇਖਿਆ ਜ਼ਿਆਦਾ ਤਾਂ।
ਅੱਛਾ, ਲੈ ਜਾ ਆਪਾਂ ਸੱਚੀ ਮੁੱਚੀ ਵੀ ਦੇਖ ਲਿਆ ਇੱਕ ਦੂਜੇ ਨੂੰ ਭੈਣੇ। ਇਹ ਹੌਲੀ ਕਰਕੇ ਲਾ ਲਓ
ਅੱਛਾ।
ਤੇ ਛੱਡ ਦੇ ਭੈਣੇ, ਮੈਂ ਲੈ ਕੇ ਜਾਂਦਾ।
ਹਾਂਜੀ।
ਆਇਆ ਪਰਮਿੰਦਰ ਭੈਣੇ ਤੂੰ ਵੀ। ਤੇਰਾ ਨਾਮ ਭੈਣੇ ਕੀ ਆ?
ਪਰਮਿੰਦਰ ਕੌਰ ਬਾਬਾ।
ਪਰਮਿੰਦਰ, ਪਰਮਿੰਦਰ ਕੌਰ ਬਾਵਾ।
ਹਾਂਜੀ।
ਤੇ ਸਾਡੇ ਨਾਲ ਵੀ ਅੱਜ ਤੈਨੂੰ ਜਿਹੜੀ ਭੈਣ ਲੈਣ ਆਈ, ਇਹਦਾ ਨਾਂ ਹੈਗਾ ਕੁਲਵਿੰਦਰ ਕੌਰ।
ਪਰਮਿੰਦਰ ਕੌਰ।
ਹਾਂ, ਇਹ ਆ ਦੇਖ, ਇਹਦਾ ਨਾਮ ਵੀ ਪਰਮਿੰਦਰ ਆ, ਤੇਰਾ ਨਾਮ ਵੀ ਪਰਮਿੰਦਰ, ਇਹ ਭੈਣ ਦਾ ਨਾਮ ਵੀ ਪਰਮਿੰਦਰ ਆ।
ਹਾਂਜੀ।
ਠੀਕ ਆ।
ਹੈਲੋ।
ਹੋਰ ਪਰਮਿੰਦਰ ਭੈਣੇ ਠੀਕ ਹੋ ਤੁਸੀਂ?
ਹਾਂਜੀ।
ਕਿੰਨਾ ਪੜ੍ਹੇ ਹੋ ਤੁਸੀਂ?
ਮੈਂ ਵੀ ਪੜ੍ਹੀ ਨਹੀਂ ਜ਼ਿਆਦਾ।
ਥੋੜਾ ਪੜ੍ਹੇ ਹੋ, ਠੀਕ ਹੈ। ਭੈਣੇ ਕਿੰਨੇ ਭੈਣ ਭਰਾ ਸੀ ਤੁਸੀਂ?
ਅਸੀਂ ਤਿੰਨ ਭੈਣ।
ਤਿੰਨ ਭੈਣ ਭਰਾ ਸੀ। ਮਤਲਬ ਕਿ ਭੈਣਾਂ ਕਿੰਨੀਆਂ ਸੀ ਤੇ ਭਰਾ ਕਿੰਨੇ ਸੀ?
ਅਸੀਂ ਦੋ ਭੈਣਾਂ ਸੀ।
ਦੋ ਭੈਣਾਂ ਤੇ ਇੱਕ ਭਰਾ।
ਹਾਂਜੀ। ਇੱਕ ਬ੍ਰਦਰ।
ਠੀਕ ਹੈ। ਦੂਜੀ ਭੈਣ ਕਿੱਥੇ ਤੁਹਾਡੀ?
ਉਹ ਲੁਧਿਆਣੇ ਮੈਰਿਜ, ਮਾਸੀ ਦੇ ਬੇਟੇ ਨਾਲ।
ਲੁਧਿਆਣੇ ਵਿਆਹੀ ਹੋਈ। ਮਾਸੀ ਦੇ?
ਮਾਸੀ ਦੇ ਘਰ ਹੋਇਆ ਰਿਹਾ।
ਮਾਸੀ ਦੇ ਘਰੇ, ਮਾਸੀ ਦੇ ਮੁੰਡੇ ਨਾਲ,
ਸੱਕੀ ਮਾਸੀ ਦੇ ਘਰ ਵਿਆਹ ਹੋਇਆ।
ਉਹਦੇ ਘਰ ਮਾਸੀ ਦੇ ਮੁੰਡੇ ਨਾਲ ਵਿਆਹੀ ਹੋਈ ਆ।
ਹਾਂਜੀ।
ਹਾਂ, ਉਹ ਆਏ ਸੀ ਸਾਡੇ ਕੋਲੇ ਬਾਈ, ਉਹ ਵੀ ਫੌੜੀਆਂ ਨਾਲ ਤੁਰਦੇ ਆ ਹਨਾ?
ਅੱਛਾ, ਹਾਂਜੀ। ਹਾਂਜੀ।
ਉਹਨਾਂ ਨੂੰ ਵੀ ਲੱਤਾਂ ਦੀ ਪ੍ਰੋਬਲਮ ਆ ਕੋਈ?
ਨਹੀਂ, ਉਹ ਨਾ ਗਿਰ ਗਏ ਸੀਗੇ, ਗੁਰਦੁਆਰਾ ਸਾਹਿਬ ਡਿੱਗ ਪਏ ਸੀ।
ਡਿੱਗ ਪਏ ਸੀ। ਹਾਂ, ਆ ਉਹ ਵੀ ਫੌੜੀਆਂ ਨਾਲ ਤੁਰਦੇ ਆ। ਉਹ ਦੱਸਦੇ ਸੀਗੇ ਵੀ ਮੈਂ ਵੀ ਨਹੀਂ ਚੱਲ ਪਾ ਰਿਹਾ।
ਹਾਂਜੀ। ਹਾਂਜੀ।
ਤੇ ਭੈਣੇ ਤੇਰੇ ਪਾਪਾ ਦੀ ਡੈਥ ਕਦੋਂ ਹੋਈ?
2024 'ਚ ਹੋਈ ਸੀ।
2024 ਚ। ਤੇ ਮੰਮੀ ਦੀ?
ਮੰਮੀ ਦਾ 2025 'ਚ।
2025 ਚ।
ਹਾਂਜੀ।
ਤੇ ਭਰਾ ਦੀ?
ਆਹ ਹੁਣ ਜਿਹੀ ਹੋਈ ਹੈ ਪਿੱਛੇ ਜੀ, 2025।
ਜਾਣੀ ਕਿ ਆਹ 2 ਸਾਲਾਂ ਦੇ ਵਿੱਚ ਤਿੰਨੇ ਹੀ ਮੈਂਬਰ ਚਲੇ ਗਏ, ਤਿੰਨੇ ਚਲੇ।
ਹਾਂਜੀ, ਤਿੰਨੇ ਤਿੰਨੇ ਹੀ ਚਲੇ ਗਏ। ਹਾਂਜੀ।
ਤੇ ਉਸ ਤੋਂ ਪਹਿਲਾਂ ਭੈਣੇ ਤੇਰੇ ਪਾਪਾ ਕੀ ਕੰਮ ਕਰਦੇ ਸੀ?
ਕੱਪੜੇ ਦਾ ਹੀ ਕੰਮ ਕਰਦੇ ਸੀ, ਦਲੀਪ ਸਿੰਘ ਕੱਪੜੇ ਵਾਲਾ।
ਕੱਪੜੇ ਦੀ ਦੁਕਾਨ ਸੀ ਇੱਥੇ?
ਹਾਂਜੀ।
ਦੁਕਾਨ ਸੀ
ਬੈਂਕ ਰੋਡ 'ਤੇ ਆਪਣੇ ਮੁਕਤਸਰ ਹੈਗਾ ਜੀ ਬੈਂਕ ਰੋਡ।
ਮੁਕਤਸਰ ਬੈਂਕ ਰੋਡ ਤੇ ਦੁਕਾਨ ਸੀ ਕੱਪੜੇ ਦੀ ਉਹਨਾਂ ਦੀ।
ਹਾਂਜੀ। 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 ਹਾਂਜੀ।
ਠੀਕ। ਭਰਾ ਵੀ ਤੁਹਾਡਾ ਹੀ?
ਹਾਂਜੀ।
ਭਰਾ ਦਾ ਕੀ ਨਾਮ ਸੀ?
ਭਰਾ ਦਾ ਸਰਬਜੀਤ ਸਿੰਘ ਵਿੱਕੀ।
ਸਰਬਜੀਤ ਸਿੰਘ ਵਿੱਕੀ। ਕਿੰਨਾ ਪੜ੍ਹਿਆ ਸੀ ਵੀਰਾ?
ਹਾਂਜੀ।
ਕੀ ਬੀਏ ਕੀਤੀ ਸੀ,
ਬੀਏ ਕੀਤੀ ਸੀ।
ਬੀਏ ਕੀਤੀ। ਉਹ ਵੀ ਪਾਪਾ ਦੇ ਨਾਲ ਦੁਕਾਨ ਤੇ ਕੰਮ ਕਰਦਾ ਸੀ।
ਬੀਏ ਕਰ। ਹਾਂਜੀ ਹਾਂਜੀ, ਉਹ ਅਲੱਗ ਵੀ ਕਰਦਾ ਸੀ ਵੈਸੇ, ਪਹਿਲਾਂ ਪਾਪਾ ਨਾਲ ਬਹਿੰਦਾ ਰਿਹਾ।
ਠੀਕ ਹੈ। ਵਿਆਹ ਨਹੀਂ ਸੀ ਵਿੱਕੀ?
ਹਾਂਜੀ, ਹੋਇਆ ਸੀ, ਡਾਈਵੋਰਸ ਹੋ ਗਿਆ।
ਵਿੱਕੀ ਦਾ ਵਿਆਹ ਹੋਇਆ ਸੀ? ਠੀਕ ਆ। ਡਾਈਵੋਰਸ। ਬੱਚਾ?
ਇੱਕ ਬੇਟਾ ਸੀ, ਇੱਕ ਬੇਟੀ।
ਉਹ ਵੀ ਨਾਲ ਲੈ ਗਏ ਉਹ?
ਹਾਂਜੀ,
ਠੀਕ ਹੈ ਭੈਣੇ। ਤੇ ਹਾਂ, ਭਾਬੀ ਲੈ ਗਏ।
ਭਾਬੀ ਲੈ ਗਏ ਸੀ ਨਾ।
ਤੇ ਭੈਣੇ, ਤੁਹਾਡੀ ਡੇਟ ਆਫ ਬਰਥ ਕਿੰਨੀ ਹੈ?
ਮੇਰੀ 1980 ਦਾ 28 ਜੂਨ।
28 ਜੂਨ 1980 ਨੂੰ ਤੁਹਾਡਾ ਜਨਮ ਹੋਇਆ ਸੀ, ਹੈਂ?
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਭੈਣੇ, ਮਤਲਬ ਤੁਹਾਡੀ ਉਮਰ 45 46 ਸਾਲ ਦੀ ਹੋ ਗਈ ਹੈ।
45 46 ਸਾਲ।
ਤੇ ਜਿਹੜਾ ਭਰਾ ਸੀ ਵਿੱਕੀ ਤੁਹਾਡਾ, ਉਹ ਤੁਹਾਡੇ ਤੋਂ ਵੱਡਾ ਸੀ?
ਹਾਂਜੀ, ਦੋਨੋਂ ਵੱਡੇ ਸੀ, ਮੇਰੀ ਸਿਸਟਰ ਵੱਡੀ ਸੀ ਤੇ ਬ੍ਰਦਰ ਵੱਡੇ ਸੀ, ਮੈਂ ਤੀਸਰੇ ਨੰਬਰ 'ਤੇ।
ਅੱਛਾ, ਤੁਸੀਂ ਤੀਸਰੇ। ਸਭ ਤੋਂ ਵੱਡੀ ਭੈਣ ਆ ਜਿਹੜੀ ਅੰਮ੍ਰਿਤਸਰ, ਉਹਦਾ ਕੀ ਨਾਮ ਆ?
ਮੇਰੇ ਤੋਂ ਵੱਡੀ। ਹਾਂਜੀ, ਉਹਨਾਂ ਦਾ ਨਾਮ ਹਰਜੋਤ ਕੌਰ ਹੈ, ਸੋਨੀ, ਲੁਧਿਆਣਾ।
ਹਰਜੋਤ ਕੌਰ, ਸੌਰੀ, ਜਲੰਧਰ ਜਿਹੜੀ ਲੁਧਿਆਣੇ ਵਿਆਹੀ ਹੋਈ ਹੈ ਹਰਜੋਤ ਕੌਰ।
ਹਾਂਜੀ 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 ਹਾਂਜੀ, ਬੀਏ ਕੀਤੀ ਸੀ ਉਹਨਾਂ ਨੇ।
ਉਹ ਵੀ ਪੜ੍ਹੀ ਲਿਖੀ ਆ? ਉਹਨੇ ਵੀ ਬੀਏ ਕੀਤੀ, ਭਰਾ ਨੇ ਵੀ ਬੀਏ ਕੀਤੀ।
ਹਾਂਜੀ,
ਤੇ ਮੰਮੀ ਦਾ ਕੀ ਨਾਂ ਸੀ ਤੁਹਾਡੀ ਦਾ?
ਮੰਮੀ ਦਾ ਪਰਮਜੀਤ ਕੌਰ।
ਪਰਮਜੀਤ ਕੌਰ। ਉਹ ਹਾਊਸ ਵਾਈਫ ਹੀ ਸੀਗੇ?
ਹਾਂਜੀ, ਹਾਂ ਹਾਂ, ਚੱਲਦਾ।
ਉਹ ਘਰ ਦਾ ਕੰਮ ਦੇਖਦੇ। ਤੇ ਤੁਹਾਨੂੰ ਭੈਣੇ ਲੱਤਾਂ ਦੀ ਪ੍ਰੋਬਲਮ ਬਚਪਨ ਤੋਂ ਹੀ ਸੀਗੀ?
ਮੇਰੇ ਅੰਕਲ ਉਹ ਗ੍ਰਹਿਣ ਲੱਗਿਆ ਸੀ, ਸੂਰਜ ਗ੍ਰਹਿਣ, ਤੇ ਉਹਨਾਂ ਦਾ ਟੀਵੀ ਆਏ ਸੀਗੇ ਇਹ ਖੋਲ੍ਹਣ ਵਾਲੇ, ਉਹ ਪਾਪਾ ਨੇ ਇਹ ਨਾ ਬਟਨ ਨੱਪਦਾ ਸੀ, ਸੂਰਜ ਗ੍ਰਹਿਣ ਲੱਗਿਆ ਸੀ, ਉਹਦੇ ਕਰਕੇ ਮੇਰਾ ਕੰਮ ਖਰਾਬ ਹੋ ਗਿਆ।
ਹਾਂ। ਹੂੰ ਹੂੰ ਹੂੰ। ਉਦੋਂ ਤੁਸੀਂ ਕਿੰਨੇ ਸਾਲਾਂ ਦੇ ਸੀ?
ਮੈਂ ਹੋਊਗੀ ਬਾਅਦ 'ਚ ਹੋਇਆ ਨਾ ਜੀ,
ਜਨਮ ਬਾਅਦ 'ਚ ਹੋਇਆ।
ਅੱਛਾ, ਪੇਟ ਦੇ ਵਿੱਚ ਹੀ ਪ੍ਰੋਬਲਮ ਆ ਗਈ ਯਾਨੀ ਕਿ
ਜ਼ਿਆਦਾ ਕਿ 3 ਮਹੀਨਿਆਂ ਦਾ ਸੀ ਜਦੋਂ ਮੇਰਾ ਆਪਰੇਸ਼ਨ ਕਰਵਾਇਆ।
ਲੱਤਾਂ ਦਾ।
ਹਾਂ, ਉਸ ਤੋਂ ਬਾਅਦ ਹੱਥ ਪੈਰ ਮਾਰੇ ਗਏ ਸੀ।
ਓਕੇ। ਹੂੰ। ਤੇ ਸਰੀਰ ਜਾਣੀ ਕਿ ਜਦੋਂ ਤੁਸੀਂ ਸੁਰਤ ਸੰਭਾਲੀ ਆ, ਤੁਹਾਡਾ ਸਰੀਰ ਨਹੀਂ ਚੱਲਿਆ ਥੱਲੇ ਵਾਲਾ ਹਿੱਸਾ, ਲੱਤਾਂ।
ਨਾ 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 ਨਾ,
ਹੱਥ ਠੀਕ ਆ? ਹੱਥ ਆ ਕਰਿਓ, ਆ ਕਰਿਓ ਹੱਥ, ਫੜਿਓ ਮੇਰਾ ਹੱਥ, ਘੁੱਟਿਓ ਪੂਰੀ ਜ਼ੋਰ ਨਾਲ ਉਂਗਲੀ ਮੇਰੀ, ਖਿੱਚਿਓ ਪੂਰੇ ਜ਼ੋਰ ਨਾਲ, ਖਿੱਚੋ ਜਿੰਨੀ।
ਹਾਂ, ਇੱਕ ਹੱਥ ਠੀਕ ਹੈ ਜੀ। ਨਹੀਂ, ਇਹ ਤਾਂ ਨਹੀਂ, ਇਹ ਤਾਂ ਜ਼ੋਰ ਹੈਗਾ।
ਨਹੀਂ, ਹਾਂ, ਮੈਂ ਉਹੀ ਦਿਖਾਉਣਾ ਮਾੜਾ ਜਿਹਾ, ਖਿੱਚ ਕੇ।
ਹਾਂਜੀ,
ਪੂਰਾ ਜ਼ੋਰ ਹੈਗਾ?
ਨਹੀਂ ਪੂਰਾ ਜ਼ੋਰ ਤਾਂ ਨਹੀਂ, ਉੱਤੇ ਹੱਥ ਨਹੀਂ ਉੱਠਦਾ।
ਨਹੀਂ, ਇਹ ਹੱਥ 'ਚ ਪੂਰਾ ਜ਼ੋਰ ਪੈ ਜਾਂਦਾ?
ਹਾਂ ਹਾਂ ਹਾਂ, ਹੱਥ ਪੈ ਜਾਂਦਾ ਵੈਸੇ ਤੇ ਇਹ ਨਹੀਂ ਠੀਕ ਹੈਗਾ।
ਪੈ ਜਾਂਦਾ ਪੂਰਾ ਜ਼ੋਰ। ਤੇ ਹਾਂ, ਆਹ ਹੱਥ ਨੂੰ ਪੂਰਾ ਜ਼ੋਰ ਪੈਂਦਾ? ਨਹੀਂ, ਜ਼ੋਰ ਪੈਂਦਾ ਮਾੜਾ ਮੋਟਾ?
ਨਹੀਂ,
ਮੁੱਠੀ ਘੁੱਟੀ ਜਾਂਦੀ ਕਿ ਨਹੀਂ? ਨਹੀਂ ਘੁੱਟੀ ਜਾਂਦੀ।
ਬਚਪਨ ਤੋਂ ਮੈਂ ਦੱਸ ਰਿਹਾ ਨਾ, ਜਦੋਂ ਦੀ ਮੈਂ ਪੈਦਾ ਹੋਈ ਹਾਂ ਉਦੋਂ ਠੀਕ ਸੀ।
ਹੂੰ ਹੂੰ
ਮੇਰੇ ਭੂਆ ਜੀ ਮੇਰੇ ਹੱਥ ਤੇ ਤਲੀ 'ਤੇ ਖੜਾ ਦਿੰਦੇ ਸੀਗੇ, ਪਰ ਹੁਣ ਉਹ ਗੱਲ ਨਹੀਂ ਨਾ ਹੈਗੀ, ਮਤਲਬ ਕਿ ਬਹੁਤ ਔਖਾ ਹੈ।
ਹੂੰ ਹੂੰ। ਠੀਕ ਹੈ ਭੈਣੇ। ਤੇ ਇਹ ਗੋਡੇ ਸਿੱਧੇ ਹੋ ਜਾਂਦੇ ਆ?
ਨਾ ਜੀ ਨਾ ਨਾ ਨਾ, ਲੱਤਾਂ ਨਹੀਂ ਸਿੱਧੀਆਂ ਨਹੀਂ ਮੇਰੇ, ਲੱਤਾਂ ਨਹੀਂ ਨਾ ਠੀਕ ਹੈਗੀਆਂ, ਇਸੇ ਗੱਲੋਂ ਮੈਂ ਖਿਝੀ ਰਹਿੰਦੀ ਹਾਂ।
ਜਮਾ ਹੀ ਨਹੀਂ? ਹੂੰ। ਤੇ ਤੁਸੀਂ ਫਿਜ਼ੀਓਥੈਰੇਪੀ ਵਗੈਰਾ ਕਰਾਈ ਹੈ ਕਦੇ? ਥੈਰੇਪੀ ਕਰਾਈ?
ਇੱਕ ਵਾਰੀ ਕਰਾਈ ਸੀ, ਠੀਕ ਨਹੀਂ ਆਇਆ ਕੰਮ,
ਹੂੰ।
ਕਰਾਈ ਸੀ ਜਦੋਂ ਛੋਟੀ ਸੀ ਨਾ, ਉਦੋਂ ਕਰਾਉਂਦੇ ਰਹੇ ਨੇ।
ਉਹ ਛਿੱਕਾ
ਅੱਛਾ,
ਮਾਂ ਸੀ ਤੇ ਬਹੁਤ ਸੇਵਾ ਕੀਤੀ, ਬਸ ਮਾਂ ਵੀ ਬੜੀ ਸੀ ਸੇਵਾ।
ਨਿਕਲਿਆ ਜਦੋਂ ਤੋਂ ਦਿਖਾਇਆ ਬੜਾ ਸੀ ਜੀ ਮੈਨੂੰ।
ਆ ਲੱਤ ਖੋਲਿਓ ਭੈਣੇ। ਅੱਛਾ, ਇਹ ਸਿੱਧੀ ਹੋ ਜਾਂਦੀ ਲੱਤ ਹੈ ਨਾ? ਯਾਨੀ ਕਿ ਚੱਲਣ ਦੀ ਕੋਸ਼ਿਸ਼ ਕੀਤੀ ਕਦੇ?
ਕੀਤੀ ਨਹੀਂ, ਮੈਂ ਨਾ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ, ਪਰ ਮੈਂ ਸੋਚਦੀ ਸੀ ਡਿੱਗ ਨਾ ਜਾਵਾਂ ਥੱਲੇ।
ਹੂੰ।
ਆਹ ਗੱਲ, ਆਪਦੇ ਵੱਲੋਂ ਮੈਂ ਕੋਸ਼ਿਸ਼ ਨਹੀਂ ਛੱਡੀ, ਪੂਰੀ ਕੋਸ਼ਿਸ਼ ਕੀਤੀ ਹੈ।
ਹੁਣ ਵੀ ਇਹ 'ਚ ਬੜਾ ਹੌਸਲਾ ਹੈ, ਮੈਂ ਉੱਥੇ ਜਾਵਾਂਗੀ, ਮੈਂ ਠੀਕ ਹੋ ਜਾਣਾ, ਮੈਂ ਤੁਰਨ ਲੱਗ ਜਾਣਾ।
ਠੀਕ ਹੈ ਮਾਂ। ਤੁਸੀਂ ਗੁਆਂਢ ਤੋਂ ਹੀ ਹੋ ਜੀ?
ਹਾਂਜੀ।
ਤੁਸੀਂ ਗੁਆਂਢੀ ਹੋਈ ਹੋ?
ਨਹੀਂ, ਮੈਂ ਇਹਦੀ ਮਾਸੀ।
ਮਾਸੀ, ਸਕੀ ਮਾਸੀ।
ਸਕੀ ਮਾਸੀ ਹੋ? ਠੀਕ। ਤੁਸੀਂ ਵੀ ਇੱਥੇ ਮੁਹੱਲੇ 'ਚ ਰਹਿੰਦੇ ਹੋ?
ਮੈਂ ਆਪ ਵੀ ਧੀ ਕੋਲ ਰਹਿੰਦੀ ਇੱਥੇ।
ਅੱਛਾ, ਤੁਸੀਂ ਆਪਣੀ ਬੇਟੀ ਕੋਲ ਰਹਿੰਦੇ ਹੋ। ਠੀਕ ਹੈ, ਠੀਕ ਠੀਕ ਹੈ। ਪਰਮਿੰਦਰ ਭੈਣੇ, ਮਤਲਬ ਤੁਸੀਂ ਹੁਣ
ਹਾਂਜੀ,
ਸਾਡੇ ਕੋਲ ਜਾਣਾ ਚਾਹੁੰਦੇ, ਅਸੀਂ ਤੁਹਾਨੂੰ ਲੈਣ ਆਏ ਆ ਅੱਜ, ਹਨਾ?
ਮੈਂ ਜੀ ਖੁਸ਼ੀ ਖੁਸ਼ੀ ਜਾਣਾ ਚਾਹੁੰਦਾ।
ਤੁਹਾਡਾ ਮਨ ਹੈਗਾ ਰਹਿਣ ਦਾ ਉੱਥੇ ਸਾਡੇ ਕੋਲੇ?
ਹਾਂਜੀ, ਜਦ ਲੈ ਜਾਓਗੇ ਠੀਕ ਹੈ।
ਠੀਕ ਆ। ਦੇਖੋ, ਹਾਂ, ਨਹੀਂ ਨਹੀਂ, ਲੈਣ ਹੀ ਆਏ ਆ ਮੇਰੀ ਭੈਣ ਨੂੰ ਅਸੀਂ।
ਹਾਂ, ਠੀਕ।
ਭੈਣ ਮੇਰੀ, ਬਸ ਇੱਕ ਬੇਨਤੀ ਹੈ, ਸਾਡੀ ਤੋਂ ਛੋਟੀ ਭੈਣ ਆ ਮੇਰੀ।
ਹਾਂਜੀ ਹਾਂਜੀ।
ਦੇਖੋ, ਨਵੇਂ ਥਾਂ ਤੇ ਜਦੋਂ ਜਾਂਦੇ ਆ ਹਨਾ, ਥੋੜੀ ਇੱਕ ਵਾਰੀ ਮਨ ਲੱਗਣ ਨੂੰ ਥੋੜਾ ਟਾਈਮ ਲੱਗਦਾ ਹਨਾ,
ਉਹ ਹੁੰਦਾ ਤਾਂ ਹੈ, ਪਰ ਕਹਿੰਦੇ ਨਾ ਆਪਣੇ ਪਰਿਵਾਰ ਕੋਲੋਂ ਵਿਛੋੜਾ, ਪਰ ਮੇਰਾ ਪਰਿਵਾਰ ਕਿਹੜਾ ਰਹਿ ਗਿਆ ਜੀ, ਦੱਸੋ ਤੁਸੀਂ।
ਲਾਉਣਾ ਪੈਂਦਾ ਹਨਾ। ਹਾਂ। ਹੂੰ।
ਪਿਆਰ ਕਰਨ ਵਾਲੇ ਪਾਪਾ ਸੀ, ਉਹ ਵੀ ਚਲੇ ਗਏ, ਮੰਮੀ ਵੀ ਸੀ, ਬ੍ਰਦਰ ਛੇੜ ਲੈਂਦਾ ਸੀ ਮਾੜਾ ਮੋਟਾ, ਚਲੋ ਤੂੰ ਤੂੰ ਮੈਂ ਮੈਂ ਹੋ ਜਾਂਦੀ ਸੀ ਭੈਣ ਭਰਾਵਾਂ 'ਚ।
ਹੂੰ। ਹੂੰ।
ਹੁਣ ਉਹ ਤਾਂ ਗੱਲ ਖਤਮ ਹੀ ਹੋ ਗਈ।
ਹੂੰ।
ਹੁਣ ਸਾਰੇ ਪਾਸੇ ਐ ਵੇਖਦੇ ਹਾਂ ਕਿੱਥੋਂ ਕੋਈ ਆਇਆ, ਕੌਣ ਨਹੀਂ ਆਇਆ। ਘਰ ਤਾਂ ਉਹ ਸ਼ੂਗਰ ਡਾਊਨ ਹੋ ਗਈ ਸੀ।
ਬ੍ਰਦਰ ਨੂੰ ਕੀ ਹੋ ਗਿਆ ਸੀ ਭੈਣੇ? ਸ਼ੂਗਰ ਡਾਊਨ ਸੀ।
ਹਾਂਜੀ।
ਸ਼ੂਗਰ ਪਹਿਲਾਂ ਫਾਦਰ ਨੂੰ ਵੀ ਸੀਗੀ ਸ਼ੂਗਰ ਤੁਹਾਡੇ?
ਹੁਣ ਹੋਈ ਸੀ ਪਿੱਛੇ ਜੀ, ਮਿੱਠਾ ਬਹੁਤ ਖਾਂਦਾ ਸੀ, ਕੋਲਡ ਡਰਿੰਕ ਵਗੈਰਾ ਪੀ ਲਈ, ਮਿੱਠਾ ਖਾ ਲਿਆ ਇੱਦਾਂ।
ਹੂੰ। ਹੂੰ।
ਫਾਦਰ ਨੂੰ ਨਹੀਂ ਸੀ ਹੈਗੀ ਸ਼ੂਗਰ।
ਪਹਿਲਾਂ ਨਹੀਂ ਹੈਗੀ ਸੀ, ਮੈਰਿਜ ਤੋਂ ਪਹਿਲਾਂ ਹੈ ਹੀ ਨਹੀਂ ਸੀ।
ਨਹੀਂ, ਬ੍ਰਦਰ ਨੂੰ ਹੀ ਹੋਈ।
ਹਾਂਜੀ ਹਾਂਜੀ।
ਤੇ ਫਾਦਰ ਸਾਹਿਬ ਦੀ ਡੈਥ ਕਿਵੇਂ ਹੋਈ?
ਉਹ ਤਾਂ ਬਸ ਜਿਵੇਂ ਟੈਨਸ਼ਨ ਹੋ ਗਈ, ਬਿਮਾਰ ਹੋ
ਨਹੀਂ, ਉਹ ਬਿਮਾਰ ਹੀ ਹੋਏ ਸੀ ਬਸ। ਉਹ ਜਦੋਂ ਉਹਨੂੰ ਬੁਖਾਰ ਚੜ੍ਹਿਆ ਨਾ, ਚਿਕਨਗੁਨੀਆ ਹੋਇਆ, ਉਸ ਤੋਂ
ਹੂੰ।
ਚਿਕਨਗੁਨੀਆ ਮੈਨੂੰ ਵੀ ਹੋ ਗਿਆ ਸੀ ਪਰ
ਬਾਅਦ ਉਹਨਾਂ ਲੱਤਾਂ ਰਹਿ ਗਿਆ ਸੀ ਤੇ ਇੱਕ ਅੱਖ ਦਾ ਆਪਰੇਸ਼ਨ ਕਰਾਇਆ ਸੀ, ਉਹ ਨਜ਼ਰ ਨਹੀਂ ਸੀ ਆਉਂਦਾ, ਉਹ ਦਿਲ ਨੂੰ ਲਗਾ ਗਈ, ਉਹ 2 ਮਹੀਨੇ 'ਚ ਹੀ ਖਤਮ ਹੋ ਗਏ।
ਹਾਂ
ਉਹ ਜ਼ਿਆਦਾ ਬਿਮਾਰ ਨਹੀਂ ਸੀ ਹੈਗੇ।
ਉਹ 2024 ਚ ਚਲੇ ਗਏ।
24। ਹਾਂਜੀ,
ਹਾਂ।
ਤੇ ਮੰਮੀ ਤੁਹਾਡੇ ਚਲੇ ਗਏ
29 ਜਨਵਰੀ। 5 ਸਤੰਬਰ 2025।
ਸਤੰਬਰ, 5 ਸਤੰਬਰ।
2025 ਚ ਹੋਣੀ, ਹਾਂ, ਸਤੰਬਰ ਦੇ
ਹਾਂਜੀ।
ਭਰਾ 17 ਦਸੰਬਰ।
4 ਕੁ ਮਹੀਨੇ, 5 ਮਹੀਨੇ ਪਹਿਲਾਂ।
ਚਾਰ,
ਤੇ ਭਰਾ
17 ਦਸੰਬਰ।
ਆਹੀ ਪਿੱਛੇ ਇੱਕ ਮਹੀਨਾ ਪਹਿਲਾਂ ਹੀ।
17 ਦਸੰਬਰ।
ਹੂੰ।
ਆ ਪਾਪਾ ਮੇਰੇ, ਮੰਮੀ ਹੈ, ਮੇਰੇ ਬ੍ਰਦਰ ਹੈ।
ਹੂੰ। ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ। ਤੁਸੀਂ ਵੀ ਇੱਥੇ ਘਰ 'ਚ ਹੀ ਰਹਿੰਦੇ ਹੋ?
ਨਹੀਂ, ਨਾਲ ਦੇ ਘਰੇ ਸਰ, ਮੇਰੇ ਕੋਲ ਹੀ ਹੁੰਦੀ।
ਤੁਸੀਂ ਉਧਰੋਂ ਲੈ ਕੇ ਆਏ ਇਹਨਾਂ ਨੂੰ, ਹਨਾ?
ਹਾਂਜੀ।
ਠੀਕ। ਹੁਣ ਇਹ ਭੈਣ ਫਿਰ ਰਾਤ ਨੂੰ ਇਕੱਲੀ ਹੋਈ ਪੈਂਦੀ ਇੱਥੇ?
ਨਹੀਂ ਨਹੀਂ, ਮੇਰੇ ਕੋਲ।
ਤੇ ਉਧਰ ਪੈਂਦੇ ਤੁਹਾਡੇ ਕੋਲੇ, ਇੱਧਰ ਫਿਰ ਜਿੰਦਾ ਲਾ ਦਿੰਦੇ ਆ।
ਹਾਂਜੀ ਸਰ, ਹਾਂਜੀ। ਹਾਂਜੀ।
ਠੀਕ ਹੈ, ਠੀਕ।
ਦਿਨੇ ਇੱਥੇ ਆ ਕੇ ਬੈਠ ਜਾਂਦੀ 2-3 ਘੰਟੇ।
ਹੂੰ ਹੂੰ। ਤੁਹਾਡਾ ਕੀ ਨਾਮ ਭੈਣੇ?
ਮਮਤਾ।
ਮਮਤਾ।
ਹਾਂਜੀ।
ਤੁਹਾਡਾ ਭੈਣੇ ਕੋਈ ਇਹਨਾਂ ਨਾਲ ਰਿਸ਼ਤੇਦਾਰੀ ਹੈ ਜਾਂ ਬਸ ਸਿਰਫ ਆਂਢ ਗੁਆਂਢ ਹੀ ਹੈ?
ਹਾਂਜੀ, ਰਿਸ਼ਤੇਦਾਰੀ ਭਰਾ, ਮਤਲਬ ਕਿ ਦੂਰ ਦੀ ਰਿਸ਼ਤੇਦਾਰੀ ਹੈ।
ਓਕੇ, ਮਤਲਬ ਸ਼ਰੀਕੇ ਚੋਂ ਆ, ਸ਼ਰੀਕੇ ਭਾਈਚਾਰੇ ਚੋਂ ਕਹਿ ਸਕਦੇ ਹਾਂ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੁਸੀਂ ਇੱਥੇ ਦੇ ਨੂੰਹ ਆ ਜਾਂ ਇੱਥੋਂ ਦੇ?
ਨੂੰਹ ਆ।
ਨੂੰਹ ਇੱਥੋਂ ਦੇ।
ਹਾਂਜੀ।
ਤੁਸੀਂ ਤਾਂ ਫਿਰ ਇਹਨਾਂ ਨੂੰ ਕਿੰਨੇ ਸਾਲਾਂ ਤੋਂ ਦੇਖਦੇ ਹੋ ਭੈਣੇ?
ਮੇਰੇ 8 ਸਾਲ ਹੋ ਗਏ ਮੈਰਿਜ ਨੂੰ, ਉਦੋਂ ਤੋਂ ਜਾਣਦੀ ਹਾਂ।
ਉਦੋਂ ਦੇ ਜਾਣਦੇ ਹੋ।
ਹਾਂਜੀ।
ਇਹ ਇਹਨਾਂ ਦੀ ਚਾਚੀ ਸੱਸ ਹੈ, ਇਹਦੀ ਚਾਚੀ, ਮਾਮਾ ਜੀ ਦੀ ਚਾਚੀ ਹੈ।
ਇਹ ਮੇਰੇ ਚਾਚੀ ਹੈ।
ਅੱਛਾ, ਤੁਹਾਡੀ ਚਾਚੀ ਆ।
ਹਾਂਜੀ।
ਸਤਿ ਸ਼੍ਰੀ ਅਕਾਲ ਭੈਣੇ। ਸਤਿ ਸ਼੍ਰੀ ਅਕਾਲ ਚਾਚੀ। ਇਹ ਪਰਮਿੰਦਰ ਬਾਰੇ ਗੱਲ ਕਰਨੀ ਸੀ, ਅਸੀਂ ਇਹਨੂੰ ਲੈਣ ਆਏ ਸੀ ਅੱਜ।
ਹਾਂਜੀ।
ਤੁਹਾਨੂੰ ਪਤਾ ਹੋਣਾ ਹਨਾ, ਵੀਡੀਓ ਭੇਜੀ ਸੀ ਇਹਨਾਂ ਦੀ ਭੈਣ ਨੇ, ਜੀਜਾ ਜੀ ਨੇ ਵੀ ਸਾਡੇ ਨਾਲ ਉੱਥੇ ਗੱਲ ਕੀਤੀ ਸੀਗੀ। ਤੇ ਤੁਸੀਂ ਕੀ ਕਹਿੰਦੇ ਹੋ ਵੀ ਇਹਨਾਂ ਨੂੰ ਲੈ ਕੇ ਜਾਣਾ ਚਾਹੀਦਾ? ਲੋੜ ਹੈਗੀ ਇਹਨਾਂ ਨੂੰ ਹੈਲਪ ਦੀ? ਉੱਥੇ ਸਾਡੇ ਕੋਲ ਜਾਣਾ ਚਾਹੀਦਾ ਇਹਨੂੰ?
ਹਾਂਜੀ, ਹੈਲਪ ਦੀ ਤਾਂ ਲੋੜ ਹੈਗੀ ਆ, ਤਾਂ ਹੁਣ ਵੀ ਚਲੋ ਕਹਿੰਦੇ ਵੀ ਸੀ ਤੇ ਜੀਜਾ ਜੀ ਬਿਮਾਰ ਸੀ ਨਾ।
ਭੈਣ ਪਰਮਿੰਦਰ ਕੌਰ ਬਾਵਾ ਨੂੰ ਤੁਸੀਂ ਜਿਵੇਂ ਦੇਖਦੇ ਹੋ ਵੀਲ ਚੇਅਰ ਤੇ ਬੈਠਿਆਂ, ਤੇ ਕੁਝ ਤਸਵੀਰਾਂ ਵੀਡੀਓ ਅਸੀਂ ਲਾਈਆਂ ਜਿਹੜੀਆਂ ਸਾਨੂੰ ਆਸ-ਪਾਸ ਦੇ ਲੋਕਾਂ ਨੇ ਭੇਜੀਆਂ, ਵੀ ਇੱਕ ਫੱਟਾ ਵਾ ਜਿਹੜਾ ਰੇਹੜਾ ਜਿਹਾ, ਉਹ ਕਿੱਥੇ ਆ ਭੈਣ ਦਾ ਰੇਹੜਾ ਜਿਹਾ ਜੀ? ਤੇ ਉਹ ਰੇਹੜੇ ਤੇ ਕਿਵੇਂ ਨਾ ਕਿਵੇਂ ਆਪਣੀ ਜ਼ਿੰਦਗੀ ਕੱਢ ਰਹੀ ਸੀ, ਵੀਲ ਚੇਅਰ ਤੇ ਕਿਵੇਂ ਨਾ ਕਿਵੇਂ ਆਪਣੀ ਜ਼ਿੰਦਗੀ ਦਾ ਭੈਣ ਸਫ਼ਰ ਕਰਦੀ ਸੀ, ਗਲੀ ਗੁਆਂਢ ਵੀ ਚਲੇ ਜਾਂਦੀ ਸੀ, ਹਿੰਮਤੀ ਸੀ ਪੂਰੀ।
ਨੀਚੇ
ਪਰ ਅੱਜ ਘਰ ਦੇ ਵਿੱਚ ਸੋਫੇ ਤੇ ਪਈਆਂ ਇਹ ਤਿੰਨ ਤਸਵੀਰਾਂ ਭੈਣ ਪਰਮਿੰਦਰ ਦੀ ਹਿੰਮਤ ਵੀ ਤੇ ਹੌਸਲਾ ਵੀ ਕਿਤੇ ਨਾ ਕਿਤੇ ਪਸਤ ਕਰ ਗਈਆਂ। ਇਹ ਰੂਹਾਂ ਇਸ ਘਰ ਦੇ ਵਿੱਚੋਂ ਉਸ ਅਕਾਲ ਪੁਰਖ waheguru ਦੇ ਚਰਨਾਂ 'ਚ ਜਾ ਬਿਰਾਜੀ। ਪਰਮਿੰਦਰ ਭੈਣ ਦੇ ਪਿਤਾ ਜੀ ਸਰਦਾਰ ਦਲੀਪ ਸਿੰਘ ਅੰਗਪਾਲ ਜੀ,
ਅੰਗਪਾਲ।
ਅੱਗੇ ਪਹੁੰਚ।
ਅੰਗਪਾਲ ਜੀ, ਇਹ 29 ਜਨਵਰੀ 2024 ਨੂੰ 5 ਅਗਸਤ 1947 'ਚ ਜੰਮੇ ਸੀ ਤੇ 29 ਜਨਵਰੀ 2024 ਨੂੰ ਇਸ ਦੁਨੀਆ ਤੋਂ ਚਲੇ ਗਏ। ਕੱਪੜੇ ਦੇ ਵਪਾਰੀ ਸੀ, ਕੱਪੜੇ ਦਾ ਕੰਮਕਾਰ ਸੀ, ਦੁਕਾਨ ਸੀ ਕੱਪੜੇ ਦੀ। ਵਕਤ ਐਸੀ ਚੀਜ਼ ਆ, ਦੋ ਧੀਆਂ ਤੇ ਇੱਕ ਪੁੱਤ ਨੂੰ ਬੜੇ ਵਧੀਆ ਤਰੀਕੇ ਨਾਲ ਪਾਲਿਆ। ਧੀ ਨੂੰ ਵੀ ਬੀਏ ਕਰਾਈ, ਪੁੱਤ ਨੂੰ ਵੀ ਬੀਏ ਕਰਾਈ। ਪਰਮਿੰਦਰ ਭੈਣ ਜਨਮ ਤੋਂ ਅਪਾਹਜ ਸੀ, ਪਰ ਕਮੀ ਕਿਸੇ ਚੀਜ਼ ਦੀ ਨਹੀਂ ਆਉਣ ਦਿੱਤੀ ਸਰਦਾਰ ਦਲੀਪ ਸਿੰਘ ਨੇ। ਹਰ ਉਹ ਮੁਮਕਿਨ ਕੋਸ਼ਿਸ਼ ਕੀਤੀ ਵੀ ਮੈਂ ਆਪਣੇ ਪਰਿਵਾਰ ਨੂੰ ਜੋ ਖੁਸ਼ੀਆਂ ਦੇ ਸਕਾਂ। ਇਸ ਘਰ 'ਚ ਖੁਸ਼ੀਆਂ ਖੇੜੇ, ਪੁੱਤ ਜੰਮਿਆ, ਸਿਹਰੇ ਬੱਝੇ, ਘਰ 'ਚ ਖੁਸ਼ੀਆਂ, ਲੋਹੜੀ ਮਨਾਈ। ਧੀਆਂ ਦੋ ਹੋ ਗਈਆਂ, ਇੱਕ ਵੱਡੀ ਧੀ ਸੀ, ਇੱਕ ਇਹ ਸਭ ਤੋਂ ਛੋਟੀ ਸੀ, ਵਿਚਾਲੇ ਬੇਟਾ ਸੀ। ਔਰ ਧੀ ਦਾ ਵਿਆਹ ਕੀਤਾ ਲੁਧਿਆਣੇ ਸ਼ਹਿਰ ਦੇ ਵਿੱਚ, ਉੱਥੇ ਵਿਆਹੀ ਹੋਈ ਹੈ ਭੈਣ ਜਿਹੜੀ ਵੱਡੀ ਪਰਮਿੰਦਰ ਦੀ ਭੈਣ ਆ। ਫਿਰ ਬੇਟੇ ਦਾ ਵਿਆਹ ਕੀਤਾ, ਬੱਚੇ ਹੋਏ ਦੋ, ਇੱਕ ਬੇਟਾ ਬੇਟੀ। ਔਰ ਪਰਮਿੰਦਰ ਭੈਣ ਨੂੰ ਫੁੱਲਾਂ ਵਾਂਗੂ ਸਾਂਭ ਕੇ ਇਹ ਪਰਿਵਾਰ ਨੇ ਆਪਣੇ ਘਰ 'ਚ ਰੱਖਿਆ ਹੋਇਆ ਸੀ। ਪਰ ਵਕਤ ਜਦੋਂ ਮੋੜ ਕੱਟਦਾ, ਵਕਤ ਕੁਛ ਐਸੇ ਜ਼ਿੰਦਗੀ 'ਚ ਹਾਲਾਤ ਪੈਦਾ ਕਰ ਦਿੰਦਾ ਵੀ ਸਾਨੂੰ ਸਮਝ ਨਹੀਂ ਆਉਂਦੀ ਅਸੀਂ ਕਰੀਏ ਕੀ, ਤੇ ਸਾਡੀ ਸੋਚ ਸਮਝ ਤੋਂ ਵੀ ਪਰੇ ਜ਼ਿੰਦਗੀ ਦੇ ਹਾਲਾਤ ਬਣ ਜਾਂਦੇ ਆ। ਸਰਦਾਰ ਦਲੀਪ ਸਿੰਘ ਜੀ ਚਲੇ ਗਏ। ਉਸ ਤੋਂ ਬਾਅਦ 2025 ਦੇ ਵਿੱਚ 5/9/2025 ਨੂੰ ਮਾਤਾ ਪਰਮਜੀਤ ਕੌਰ ਵੀ ਚੱਲ ਵਸੇ। ਸੋਚਿਓ, ਥੋੜ੍ਹਾ ਮਹਿਸੂਸ ਕਰਿਓ, ਆਹ 1.5-2 ਸਾਲਾਂ 'ਚ ਇਹ ਘਰ ਦੇ ਤਿੰਨ ਮੈਂਬਰ ਤੁਰ ਗਏ ਔਰ ਪਿੱਛੇ ਰਹਿ ਗਈ ਇਕੱਲੀ ਪਰਮਿੰਦਰ ਭੈਣ। ਉਸ ਤੋਂ ਬਾਅਦ 12ਵੇਂ ਮਹੀਨੇ 17 ਤਰੀਕ ਨੂੰ ਸਰਬਜੀਤ ਸਿੰਘ, ਮਾਤਾ ਪਰਮਜੀਤ ਦਾ ਤੇ ਦਲੀਪ ਸਿੰਘ ਦਾ ਪੁੱਤ, ਇਕਲੌਤਾ ਪੁੱਤ, ਉਹ ਵੀ ਤੁਰ ਗਿਆ ਇਸ ਦੁਨੀਆ ਤੋਂ। ਸ਼ੂਗਰ ਦਾ ਪੇਸ਼ੈਂਟ ਸੀ, ਘਰ ਵਾਲੀ ਨਾਲ ਵੀ ਕੁਝ ਵਖਰੇਵੇਂ ਹੋ ਗਏ, ਤਲਾਕ ਹੋ ਗਿਆ, ਬੱਚੇ ਅਲੱਗ ਹੋ ਗਏ, ਬੱਚੇ ਆਪਣੇ ਪੇਕੀ ਲੈ ਕੇ ਉਹ ਭੈਣ ਅਲੱਗ ਹੋ ਗਈ। ਹੁਣ ਕੌਣ ਸਹੀ ਸੀ, ਕੌਣ ਗਲਤ ਸੀ, ਇਹ ਗੱਲ ਦੇ ਵਿੱਚ ਨਹੀਂ ਅਸੀਂ ਪੈ ਰਹੇ। ਸਾਡਾ ਮਕਸਦ ਹੈ ਜਾਣਕਾਰੀ ਸਾਂਝੀ ਕਰਨਾ। ਔਰ ਪਰਮਜੀਤ ਸਿੰਘ ਵੀ ਇਸ ਦੁਨੀਆ ਤੋਂ ਤੁਰ ਗਿਆ। ਦੇਖੋ, 2024 ਦੇ ਵਿੱਚ ਜਨਵਰੀ ਦੇ ਵਿੱਚ ਬਾਪੂ ਦਲੀਪ ਸਿੰਘ ਗਏ ਔਰ 2025 ਦੇ 9ਵੇਂ ਮਹੀਨੇ ਮਾਤਾ ਪਰਮਜੀਤ ਕੌਰ ਚਲੇ ਗਏ ਔਰ 12ਵੇਂ ਮਹੀਨੇ ਸਰਬਜੀਤ ਸਿੰਘ ਚਲਾ ਗਿਆ। ਜਨਵਰੀ ਜਿਹੜਾ ਨਵਾਂ ਸਾਲ ਚੜ੍ਹਿਆ 2024 ਦਾ, ਤੇ ਅੱਜ 2026 'ਚ ਅਸੀਂ ਖੜ੍ਹੇ ਹਾਂ। 2024 ਤੇ 25, 2 ਸਾਲਾਂ ਦੇ ਵਿੱਚ ਇਹ ਘਰ ਖਾਲੀ ਵਰਗਾ ਹੋ ਗਿਆ। ਔਰ ਇੱਥੇ ਬੈਠੀ ਭੈਣ ਪਰਮਿੰਦਰ ਫਿਰ ਵੀ ਬੜੇ ਹੌਸਲੇ ਨਾਲ ਆਪਣਾ ਜੀਵਨ ਆਂਢ ਗੁਆਂਢ ਕਿਵੇਂ ਨਾ ਕਿਵੇਂ ਪ੍ਰਸ਼ਾਦਾ ਪਾਣੀ ਛਕ ਕੇ ਬਤੀਤ ਕਰੀ ਜਾਂਦੀ ਹੈ। ਅੱਜ ਸਾਡੇ ਸਮਾਜ ਦੀਆਂ ਆਪਾਂ ਤਸਵੀਰਾਂ ਅਕਸਰ ਦੇਖਦੇ ਹਾਂ ਸੋਸ਼ਲ ਮੀਡੀਆ ਰਾਹੀਂ, ਬਹੁਤ ਸਾਰੀਆਂ ਸੰਸਥਾਵਾਂ ਵੀ ਕੰਮ ਕਰ ਰਹੀਆਂ। ਸਾਨੂੰ ਵੀ ਸੱਚੇ ਪਾਤਸ਼ਾਹ waheguru ਜੀ ਨੇ ਪਿਛਲੇ 10 ਸਾਲਾਂ ਤੋਂ ਸੇਵਾ ਬਖਸ਼ੀ ਆ। ਬੜੇ ਦੁੱਖ ਸੁੱਖ ਦੇਖੀਦੇ ਆ, ਬੜੇ ਪਰਿਵਾਰ ਦੇਖੀਦੇ ਆ ਜਿਨ੍ਹਾਂ ਦੇ ਵਿੱਚ ਜਿੰਨੇ ਪਰਮਿੰਦਰ ਭੈਣ ਦੀ ਜ਼ਿੰਦਗੀ 'ਚ ਦੁੱਖ ਹੈ, ਇਸ ਤੋਂ ਵੀ ਵੱਡੇ ਦੁੱਖ ਹੰਢਾਉਂਦੇ ਨੇ ਲੋਕ। ਇੱਥੇ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ ਸ਼ਹਿਰ ਦੇ ਵਿੱਚ ਖੜ੍ਹੇ ਆ, ਮਿੱਠਲ ਲਾਲ ਵਾਲੀ ਗੜੀ ਦੇ ਵਿੱਚ ਖੜ੍ਹੇ ਆ ਤੇ ਇੱਥੋਂ ਵੀ ਇੱਕ ਭੈਣ ਨੂੰ ਅੱਜ ਲੈ ਕੇ ਚੱਲੇ ਆ। ਪਰ ਅੱਜ ਅਸੀਂ ਭੈਣ ਪਰਮਿੰਦਰ ਦੇ ਇਹਨਾਂ ਹਾਲਾਤਾਂ ਨਾਲ ਤੁਹਾਨੂੰ ਜਾਣੂ ਕਰਾ ਰਹੇ ਹਾਂ। ਪਰ ਬੇਨਤੀ ਹੈ ਭੈਣੋ ਭਰਾਵੋ, ਜੇ ਤੁਹਾਡੇ ਆਸ-ਪਾਸ ਕਿਤੇ ਵੀ ਕੋਈ ਐਸੇ ਹਾਲਾਤ ਨੇ, ਕੋਈ ਐਸੀ ਹਾਲਤ ਦੇ ਵਿੱਚ ਕੋਈ ਪਰਿਵਾਰਕ ਮੈਂਬਰ ਆ, ਆਪਾਂ ਵੱਧ ਚੜ੍ਹ ਕੇ ਉਹਦਾ ਸਾਥ ਦੇਈਏ, ਉਹਨਾਂ ਦੀ ਬਾਂਹ ਫੜੀਏ। ਅੱਜ ਪਰਮਜੀਤ ਨੂੰ, ਸਰਬਜੀਤ ਬਾਈ ਨੂੰ ਵੀ ਗਿਆ ਹੋਇਆ ਕਰੀਬ 1 ਮਹੀਨਾ ਹੋ ਗਿਆ, 1 ਮਹੀਨੇ ਤੋਂ 4 ਦਿਨ ਉੱਪਰ ਹੀ ਹੋ ਗਿਆ, 5 ਦਿਨ। ਪਰ ਮੁਹੱਲੇ ਦੇ ਲੋਕ ਇਸ ਭੈਣ ਨੂੰ ਆਪਣੇ ਕੋਲ ਰੱਖ ਰਹੇ ਨੇ, ਫੁੱਲਾਂ ਵਾਂਗ ਇਹਦੀ ਸੇਵਾ ਕਰ ਰਹੇ ਨੇ, ਸੰਭਾਲ ਕਰ ਰਹੇ ਨੇ, ਕੋਸ਼ਿਸ਼ ਕਰ ਰਹੇ ਨੇ ਕਿਸੇ ਤਰੀਕੇ ਦਾ ਦੁੱਖ ਘਟ ਸਕੇ। ਸਾਡੇ ਕੋਲੇ ਇਹਦੇ ਜੀਜਾ ਜੀ ਵੀ ਹੈ ਤੇ ਇਹਦੇ ਮਾਸੀ ਜੀ ਦਾ ਬੇਟਾ ਵੀ ਹੈ ਬਾਈ। ਉਹ ਕੀ ਨਾਂ ਪੁੱਤਰ ਉਹਦਾ?
ਸੁਖਵਿੰਦਰ ਸਿੰਘ ਚਿੱਕੀ।
ਸੁਖਵਿੰਦਰ ਸਿੰਘ
ਚਿੱਕੀ, ਸੁਖਵਿੰਦਰ ਸਿੰਘ ਚਿੱਕੀ।
ਚਿੱਕੀ। ਚਿੱਕੀ, ਸੁਖਵਿੰਦਰ ਸਿੰਘ ਚਿੱਕੀ ਬਾਈ ਲੁਧਿਆਣੇ ਰਹਿੰਦਾ ਤੇ ਉਹ ਬਾਈ ਸਾਡੇ ਕੋਲੇ ਆਇਆ।
ਚਿੱਕੀ, ਹਾਂ।
ਆਪ ਵੀ ਉਹ ਬਾਈ ਫੌੜੀਆਂ ਨਾਲ, ਸਟਿੱਕਾਂ ਨਾਲ ਹੀ ਤੁਰਦਾ ਸੀ, ਸੱਟ ਲੱਗੀ ਹੋਈ ਆ। ਤਾਂ ਉਹ ਬਾਈ ਨੇ ਦੱਸਿਆ ਵੀ ਮੁਕਤਸਰ ਸ਼ਹਿਰ ਦੇ ਵਿੱਚ ਵੀ ਇੱਕ ਲੜਕੀ ਹੈ ਜਿਹੜੀ ਇਸ ਹਾਲਾਤ ਦੇ ਵਿੱਚ ਆ, ਵੀ ਮੇਰੀ ਵਾਈਫ ਦੀ ਸਿਸਟਰ ਆ, ਮੇਰੀ ਭੈਣ ਵੀ ਲੱਗਦੀ ਆ, ਪਰ ਅਸੀਂ ਕੁਝ ਕਰ ਨਹੀਂ ਪਾ ਰਹੇ। ਤਾਂ ਅਸੀਂ ਬਾਈ ਦੀ ਸੱਚੀ ਹੋਈ ਕੋਈ ਗੱਲ ਨਹੀਂ ਸੁਣੀ, ਕੋਈ ਵੈਰੀਫਿਕੇਸ਼ਨ ਨਹੀਂ ਕੀਤੀ। ਪਤਾ ਨਹੀਂ ਰੱਬ ਵੱਲੋਂ ਹੀ ਕੋਈ, ਜਿਵੇਂ ਕਹਿ ਦਈਏ, ਮੈਂ ਬਾਈ ਨੂੰ ਉੱਥੇ ਹੀ ਕਿਹਾ, ਮੈਂ ਕਿਹਾ ਕੋਈ ਨਾ ਵੀਰੇ, ਅਸੀਂ ਪੂਰੀ ਮਦਦ ਕਰਾਂਗੇ, ਵੀ ਸਾਨੂੰ ਉਹਦੇ ਹਾਲਾਤ ਕੀ ਆ ਭੈਣ ਦੇ, ਇੱਕ ਵੀਡੀਓ ਮੰਗਵਾ ਦਿਓ। ਤੇ ਜਦੋਂ ਭੈਣ ਦੀ ਅਸੀਂ ਵੀਡੀਓ ਦੇਖੀ, ਕਿਵੇਂ ਇਹ ਰੁੜ ਰੁੜ ਕੇ ਬੈੱਡ ਤੋਂ ਉਤਰਨ ਦੀ ਕੋਸ਼ਿਸ਼ ਕਰਦੀ ਹੈ, ਕਿਵੇਂ ਆ ਫੱਟੇ ਦਾ ਬਣਿਆ ਹੋਇਆ ਇੱਕ ਰੇਹੜਾ, ਇਹਦੇ ਤੇ ਰੁੜ ਕੇ ਕਿਵੇਂ ਬੈਠ ਕੇ ਇਹ ਭੈਣ ਲੈਟਰਿਨ ਬਾਥਰੂਮ ਜਾਣਾ, ਆਪਣੇ ਆਪ ਦੀ ਸੰਭਾਲ ਕਰਨਾ। ਘਰ ਬਹੁਤ ਸੋਹਣਾ, ਸਭ ਕੁਝ ਹੈਗਾ, ਪਰ ਇਸ ਭੈਣ ਨੂੰ ਕੋਈ ਆਪਣਾ ਕਹਿਣ ਵਾਲਾ ਨਹੀਂ ਹੈਗਾ। ਜਿੰਨਾ ਕੁ ਆਂਢ ਗੁਆਂਢ ਵਾਲੇ ਸਾਥ ਦੇ ਸਕਦੇ ਸੀ, ਗੁਆਂਢ ਦੇ ਵਿੱਚ ਮਾਸੀ ਵੀ ਰਹਿੰਦੀ ਆ, ਉਹ ਵੀ ਦੱਸਦੇ ਆ ਵੀ ਅਸੀਂ ਸਾਥ ਦੇ ਰਹੇ ਹਾਂ। ਚਾਚੀ ਇੱਕ ਪਾਸੇ, ਭੈਣ ਜਿਨ੍ਹਾਂ ਦੇ ਘਰੇ ਰਹਿੰਦੀ ਆ ਇਸ ਟਾਈਮ, ਰੋਟੀ ਪਾਣੀ ਉੱਧਰ ਹੀ ਚੱਲਦਾ, ਉੱਧਰ ਹੀ ਸੌਂਦੀ ਆ। ਦਿਨੇ ਆ ਕੇ ਇੱਥੇ ਬਹਿ ਜਾਂਦੀ ਆ ਘਰ 'ਚ, ਖਾਲੀ ਪਏ ਘਰ 'ਚ 2 ਘੰਟੇ 3, ਰਾਤ ਨੂੰ ਉੱਧਰ ਆਪਣੇ ਚਾਚੀ ਦੇ ਘਰੇ ਜਾ ਕੇ ਸੌਂ ਜਾਂਦੀ ਹੈ ਭੈਣ ਪਰਮਿੰਦਰ। ਅਰਦਾਸ ਕਰਿਓ, ਹੁਣ ਪਰਮਿੰਦਰ ਭੈਣ supneya da ghar ਚੱਲੀ ਆ ਤੇ supneya da ghar 'ਚ ਰਹਿ ਕੇ ਇਹ ਭੈਣ ਦਾ ਮਨ ਲੱਗ ਜਾਵੇ, ਉੱਥੇ ਜਾ ਕੇ ਇਹ ਭੈਣ ਨੂੰ ਉਹ ਸਾਰੀਆਂ ਖੁਸ਼ੀਆਂ ਮਿਲ ਸਕਣ ਜਿਹੜਾ ਇਸ ਉਮਰ ਨੂੰ ਕੱਢਣ ਵਾਸਤੇ ਜ਼ਰੂਰਤ ਆ। ਭਰ ਪੇਟ ਖਾਣਾ ਤੇ ਕੁਛ ਆਪਣਿਆਂ ਦਾ ਸਾਥ, ਕਿਉਂਕਿ ਰੋਟੀ ਪਾਣੀ ਤਾਂ ਇੱਥੇ ਵੀ ਖਾਈ ਜਾਂਦੀ ਹੈ ਭੈਣ, ਪਰ ਸਾਂਭ ਸੰਭਾਲ ਕਰਨਾ ਜਿਵੇਂ ਜਿਵੇਂ ਵਕਤ ਨਿਕਲ ਰਿਹਾ, ਆਂਢ ਗੁਆਂਢ ਦੇ ਲੋਕ ਕਿੰਨੀ ਕੁ ਕਰ ਸਕਦੇ ਆ। ਪਰ ਸਾਡੀ ਸੱਚੇ ਪਾਤਸ਼ਾਹ waheguru ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਆ ਵੀ ਗੁਰੂ ਸਾਹਿਬ ਕਿਰਪਾ ਕਰਨ, ਸਮੱਤ ਬੁੱਧੀ ਬਖਸ਼ਣ, ਸਾਨੂੰ ਬਲ ਬਖਸ਼ਣ ਵੀ ਅਸੀਂ ਇਸ ਭੈਣ ਦੇ ਨਾਲ ਖੜ੍ਹ ਸਕੀਏ ਔਰ ਅਸੀਂ ਇਸ ਭੈਣ ਦੀ ਆਉਣ ਵਾਲੀ ਜ਼ਿੰਦਗੀ 'ਚ ਇਹਦਾ ਸਾਥ ਦੇ ਸਕੀਏ। ਸਾਡੇ ਨਾਲ ਸਾਡੇ ਪਰਮਿੰਦਰ ਭੈਣ ਜੀ ਆਏ ਨੇ, ਸਾਡੇ ਨਾਲ ਮਾਤਾ ਦਲਵੀਰ ਕੌਰ ਜੀ ਭੂਆ ਜੀ ਆਏ ਨੇ, ਸਾਡੇ ਫੀਮੇਲ ਵਲੰਟੀਅਰ। ਤੇ ਅਸੀਂ ਹੁਣ ਪਰਮਿੰਦਰ ਭੈਣ ਨੂੰ ਆਪਣੇ ਨਾਲ supneya da ghar ਲੈ ਕੇ ਜਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਤੇ ਭੈਣ ਮੇਰੀ, ਇਹ ਪਰਮਿੰਦਰ ਭੈਣੇ, ਘਰ ਦੀ ਚਾਬੀ ਕਿਹਨੂੰ ਫੜਾਈ ਹੈ ਲੋਕ ਲਾ ਕੇ? ਉੱਥੇ ਦੇਣੀ ਆ ਭੈਣ ਨੂੰ ਜਾ ਕੇ ਜਾਂ ਇੱਥੇ ਦੇਣੀ, ਕੀ ਕਾਰਨ ਦੱਸੋ?
ਭੈਣ ਨੂੰ ਦੇਣਾ।
ਉੱਥੇ ਭੈਣ ਨੂੰ ਦੇਣੀ ਹੈ, ਬਸ ਠੀਕ ਹੈ, ਲੋਕ ਲਾ ਦਿਓ, ਲੋਕ ਲਾ ਕੇ ਚਾਬੀ ਇਹਨੂੰ ਫੜਾ ਦਿਓ। ਹਾਂ, ਕਰਿਓ ਸੁੱਚ ਚੱਕਿਓ, ਫਿਰ ਉੱਥੇ ਦੀ ਭੈਣ ਨੂੰ
ਲਾਈਟ ਬੰਦ
ਹਾਂਜੀ,
ਚਾਬੀ ਫੜਾ ਦਾਂਗੇ।
ਆ ਦੇ ਦੇ, ਕੋਈ ਗੱਲ
ਅੱਗੇ ਲਓ।
ਹੈਂ,
ਬਸ ਅੱਗੇ ਲਓ।
ਇਹਨਾਂ ਨੂੰ ਦੇ ਦੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਨੂੰ ਪਤਾ ਜੀ।
ਇਹਨਾਂ ਨੂੰ ਦੇ ਦਿਓ ਕਹਿੰਦੀ।
ਕੀ ਕਹਿੰਦੇ ਹੋ? ਕੀ ਕਹਿੰਦੇ ਭੈਣੇ ਦੱਸੋ? ਚਾਬੀ ਭੈਣ ਨੂੰ ਦੇਣੀ ਉੱਥੇ ਜਾਂ ਇਹਨਾਂ ਨੂੰ?
ਇਹਨਾਂ ਨੂੰ ਇਹ ਭੈਣ।
ਇਹਨਾਂ ਨੂੰ ਦੇ ਦਈਏ, ਬਸ ਠੀਕ।
ਦੇ ਦੇ, ਕੋਈ ਅਸੀਂ ਵੀ ਬੈਠੇ ਹਾਂ।
ਅਸੀਂ ਕਿ ਇਹ ਵਾਕਈ supneya da ghar ਹੈਗਾ, ਹੋਰ ਕੀ ਹੈ।
ਸੱਚੇ ਪਾਤਸ਼ਾਹ ਦੀ ਮਿਹਰ ਆ ਜੀ।
ਚਲੋ ਸ਼ੁਕਰ ਹੈ
ਜੇ ਭੈਣ ਦਾ ਇੱਥੇ ਮਨ ਲੱਗ ਜਾਵੇ, ਇਹ ਭੈਣ ਦਾ ਇੱਥੇ ਆਉਣ ਵਾਲਾ ਜੀਵਨ ਖੁਸ਼ੀਆਂ ਭਰਿਆ ਬਤੀਤ ਹੋਵੇ, ਸਾਡੀ ਤਾਂ ਇਹੀ ਕੋਸ਼ਿਸ਼ ਆ।
ਬਾਬਾ ਜੀ।
ਬਾਕੀ ਉਹਨੂੰ ਪਤਾ।
ਛੋਟੀ ਭੈਣ ਹੈ ਸਾਡੀ, ਸਾਨੂੰ ਪਤਾ ਹੈ ਕਿ ਤੁਸੀਂ ਭਰਾਵਾਂ ਦੀ ਤਰ੍ਹਾਂ ਰੱਖਣਾ ਹੈਗਾ।
ਨਹੀਂ, ਕੋਈ ਗੱਲ ਨੀ।
ਬਸ ਉਹੀ ਭਰੋਸੇ ਦੇ ਨਾਲ ਆਪ ਜੀ ਦੇ ਕੋਲ ਆਏ ਹੈਗੇ ਆ।
ਗੁਰੂ ਸਾਹਿਬ ਮਿਹਰ ਕਰਨ ਜੀ।
ਬਾਕੀ।
ਸਾਡੇ ਵੱਲੋਂ ਅਸੀਂ ਜੋ ਕਰ ਸਕਦੇ ਹਾਂ ਜ਼ਰੂਰ ਕਰਾਂਗੇ।
ਚਲੋ।